Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਅਚੇਤਨ ਮਨ ਅਤੇ ਸਦਭਾਵੀ ਮਾਨਵੀ ਸੰਬੰਧ। ਤੁਹਾਡਾ ਅਚੇਤਨ ਮਨ ਇੱਕ ਰਿਕਾਰਡਿੰਗ ਮਸ਼ੀਨ ਵਾਂਗ ਹੈ। ਜੋ ਕੁਝ ਤੁਸੀਂ ਇਸ ਵੱਲ ਭੇਜਦੇ ਹੋ, ਇਹ ਉਸ ਨੂੰ ਮੁੜ ਤੋਂ ਬਣਾ ਦਿੰਦਾ ਹੈ। ਇਹੋ ਮਾਨਵੀ ਸੰਬੰਧਾਂ ਦੇ ਸੁਨਹਿਰੀ ਨਿਯਮ ਨੂੰ ਲਾਗੂ ਕਰਨ ਦਾ ਇੱਕ ਵਸੀਲਾ ਹੈ। ਜੋ ਕੁਝ ਮਨੁੱਖ ਤੁਹਾਡੇ ਨਾਲ ਕਰਦੇ ਹਨ, ਤੁਸੀਂ ਵੀ ਉਹਨਾਂ ਨਾਲ ਉਵੇਂ ਹੀ ਕਰਦੇ ਹੋ। ਇਸ ਕਥਨ ਦਾ ਦੈਵੀ ਅਤੇ ਅੰਦਰੂਨੀ ਅਰਥ ਹੈ। ਆਪਣੇ ਅਚੇਤਨ ਮਨ ਦੇ ਨਜ਼ਰੀਏ ਨਾਲ ਤੁਸੀਂ ਇਸ ਦੇ ਅੰਦਰੂਨੀ ਅਰਥ ਦੇ ਇੱਛੁਕ ਹੋ। ਇਸ ਦਾ ਅੰਦਰੂਨੀ ਅਰਥ ਹੈ ਕਿ ਦੂਜੇ ਜਿਵੇਂ ਤੁਹਾਡੇ ਬਾਰੇ ਸੋਚਦੇ ਹਨ, ਤੁਸੀਂ ਵੀ ਉਹਨਾਂ ਬਾਰੇ ਉਵੇਂ ਹੀ ਸੋਚਦੇ ਹੋ। ਤੁਹਾਡੇ ਬਾਰੇ ਜੋ ਲੋਕਾਂ ਦਾ ਅਨੁਭਵ ਹੈ, ਉਸ ਦੇ ਅਨੁਸਾਰ ਹੀ ਲੋਕਾਂ ਬਾਰੇ ਤੁਹਾਡਾ ਅਨੁਭਵ ਬਣੇਗਾ। ਜਿਹੋ ਜਿਹੇ ਵਿਹਾਰ ਦੀ ਤੁਸੀਂ ਲੋਕਾਂ ਤੋਂ ਇੱਛਾ ਰੱਖਦੇ ਹੋ, ਤੁਹਾਨੂੰ ਵੀ ਉਹਨਾਂ ਨਾਲ ਉਹੋ ਜਿਹਾ ਹੀ ਵਿਹਾਰ ਕਰਨਾ ਪਵੇਗਾ। ਉਦਾਹਰਨ ਦੇ ਤੌਰ ਤੇ, ਦਫ਼ਤਰ ਵਿੱਚ ਤੁਸੀਂ ਕਿਸੇ ਨੂੰ ਬੜਾ ਨਰਮ ਅਤੇ ਸੁਘੜ ਰਵੱਈਆ ਦਿਖਾਉਂਦੇ ਹੋ, ਪਰ ਉਸ ਦੇ ਪਿੱਠ ਮੋੜਦਿਆਂ ਹੀ ਉਸ ਦੀ ਬੁਰਾਈ ਕਰਨ ਲੱਗਦੇ ਹੋ। ਇਸ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਲਈ ਬਹੁਤ ਵਿਨਾਸ਼ਕਾਰੀ ਹੋ ਸਕਦੀਆਂ ਹਨ। ਇਹ ਜ਼ਹਿਰ ਖਾਣ ਵਾਂਗ ਹੈ। ਇਹ ਜ਼ਹਿਰ ਤੁਹਾਡੀ ਊਰਜਾ, ਉਤਸ਼ਾਹ, ਸ਼ਕਤੀ, ਮਾਰਗਦਰਸ਼ਨ ਅਤੇ ਸਦਭਾਵਨਾ ਖਤਮ ਕਰ ਦਿੰਦਾ ਹੈ। ਅਜਿਹੇ ਮਾੜੇ ਵਿਚਾਰ ਤੁਹਾਡੇ ਮਨ ਅੰਦਰ ਗਹਿਰਾਈ ਤੱਕ ਸਮਾ ਜਾਂਦੇ ਹਨ ਅਤੇ ਜੀਵਨ 'ਚ ਕਈ ਪ੍ਰਕਾਰ ਦੀਆਂ ਔਕੜਾਂ ਪੈਦਾ ਕਰਦੇ ਹਨ ਤੇ ਦੁੱਖ ਨੂੰ ਸੱਦਾ ਦਿੰਦੇ ਹਨ। ਦੂਜਿਆਂ ਨਾਲ ਚੰਗੇ ਸੰਬੰਧਾਂ ਦੀ ਚਾਬੀ: ਆਪਣੀ ਰਾਏ ਨਾ ਬਣਾਓ ਤਾਂ ਤੁਹਾਡੇ ਬਾਰੇ ਵੀ ਕੋਈ ਰਾਏ ਨਾ ਬਣਾਵੇ, ਕਿਉਂਕਿ ਤੁਸੀਂ ਜੋ ਨਿਰਣਾ ਲਓਗੇ, ਉਸ ਦੇ ਮੁਤਾਬਕ ਹੀ ਤੁਹਾਡੇ ਬਾਰੇ ਵੀ ਰਾਏ ਬਣੇਗੀ। ਤੁਸੀਂ ਜਿਸ ਗੱਜ ਨਾਲ ਦੂਜਿਆਂ ਨੂੰ ਨਾਪੋਗੇ, ਉਹੀ ਗੱਜ ਤੁਹਾਡੇ ਨਾਪਣ ਲਈ ਵੀ ਵਰਤਿਆ ਜਾਵੇਗਾ। ਇਸ ਕਥਨ ਅੰਦਰਲੀ ਸੱਚਾਈ ਹੀ ਸਦਭਾਵਨਾਪੂਰਨ ਸੰਬੰਧਾਂ ਦੀ ਚਾਬੀ ਹੈ। ਕਿਸੇ ਬਾਰੇ ਆਪਣੀ ਰਾਏ ਦੇਣ ਦਾ ਅਰਥ ਹੈ ਸੋਚਣਾ, ਕਿਸੇ ਮਾਨਸਿਕ ਨਿਰਣੇ ਤੇ ਪਹੁੰਚਣਾ। ਕਿਸੇ ਵਿਅਕਤੀ ਬਾਰੇ ਵਿਚਾਰ ਤਾਂ ਤੁਹਾਡਾ ਵਿਚਾਰ ਹੈ, ਕਿਉਂਕਿ ਤੁਸੀਂ ਇਸ ਨੂੰ ਸੋਚਿਆ ਹੈ। ਵਿਚਾਰਾਂ ਨੂੰ ਤੁਸੀਂ ਆਪਣੇ ਅਨੁਭਵ ਦੇ ਆਧਾਰ ਤੇ ਬਣਾਉਂਦੇ ਹੋ ਤੇ ਇਹ ਵੀ ਸੱਚ ਹੈ ਕਿ ਜੋ ਵਿਚਾਰ ਤੁਸੀਂ ਹੋਰਨਾਂ ਨੂੰ ਦਿੰਦੇ ਹੋ, ਉਹੀ ਆਪਣੇ ਆਪ ਨੂੰ ਵੀ ਦਿੰਦੇ ਹੋ, ਕਿਉਂਕਿ ਤੁਹਾਡਾ ਮਨ ਰਚਨਾਤਮਕ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜਿਵੇਂ ਤੁਸੀਂ ਹੋਰਾਂ ਨੂੰ ਨਾਪਦੇ ਹੋ, ਉਵੇਂ ਹੀ ਤੁਹਾਨੂੰ ਵੀ ਨਾਪਿਆ ਜਾਂਦਾ ਹੈ। ਜੇਕਰ ਤੁਸੀਂ ਇਸ ਅਸੂਲ ਨੂੰ ਸਮਝ ਲਿਆ, ਤਾਂ ਤੁਸੀਂ ਦੂਸਰਿਆਂ ਬਾਰੇ ਸੋਚਣ ਲੱਗਿਆਂ ਅਤੇ ਆਪਣੇ ਵਿਚਾਰ ਬਣਾਉਣ ਲੱਗਿਆਂ ਸੁਚੇਤ ਰਹੋਗੇ। ਇਹ ਕਥਨ ਤੁਹਾਨੂੰ ਮਨੁੱਖ ਦੀ ਮੁਕਤੀ ਅਤੇ ਆਪਣੀ ਵਿਅਕਤੀਗਤ ਸਮੱਸਿਆਵਾਂ ਦੇ ਹੱਲ ਦਾ ਉਸਾਰੂ ਸੰਦੇਸ਼ ਦਿੰਦੇ ਹਨ। ਜਿਸ ਨਾਪ ਨਾਲ ਨਾਪੋਗੇ, ਉਸੇ ਨਾਲ ਨਾਪੇ ਜਾਓਗੇ। ਜਿੰਨਾ ਚੰਗਾ ਤੁਸੀਂ ਦੂਜਿਆਂ ਲਈ ਕਰਦੇ ਹੋ, ਓਨਾ ਹੀ ਤੁਹਾਡੇ ਕੋਲ ਪਰਤਾਵੇ ਰੂਪ 'ਚ ਆਉਂਦਾ ਹੈ। ਜੇ ਬੁਰਾਈ ਕਰੋਗੇ ਤਾਂ ਤੁਹਾਡੇ ਕੋਲ ਵਾਪਸ ਵੀ ਬੁਰਾਈ ਹੀ ਆਉਂਦੀ ਹੈ। ਜੇ ਕੋਈ ਬੰਦਾ ਦੂਜੇ ਨੂੰ ਲੁੱਟਦਾ ਹੈ, ਧੋਖਾ ਦਿੰਦਾ ਹੈ, ਤਾਂ ਉਹ ਅਸਲ 'ਚ ਆਪਣੇ ਆਪ ਨੂੰ ਲੁੱਟ ਰਿਹਾ ਹੈ, ਆਪਣੇ ਆਪ ਨੂੰ ਧੋਖਾ ਦੇ ਰਿਹਾ ਹੈ। ਉਸ ਦੇ ਅੰਦਰਲਾ ਦੋਸ਼ੀ ਹੋਣ ਦਾ ਅਹਿਸਾਸ ਅਤੇ ਸੁਭਾਅ 'ਚੋਂ ਆਈ ਘਾਟ ਉਸ ਨੂੰ ਕਿਸੇ ਨੁਕਸਾਨ ਵੱਲ ਹੀ ਪ੍ਰੇਰਿਤ ਕਰਨਗੇ। ਉਸ ਦਾ ਅਚੇਤਨ ਮਨ ਸਭ ਰਿਕਾਰਡ ਕਰ ਰਿਹਾ ਹੈ ਅਤੇ ਉਸ ਦੇ ਅਨੁਕੂਲ ਕੰਮ ਕਰੇਗਾ। ਤੁਹਾਡਾ ਅਚੇਤਨ ਗੈਰ ਵਿਅਕਤੀਗਤ ਅਤੇ ਅਬਦਲ ਹੈ। ਉਸ ਦਾ ਕਿਸੇ ਵਿਸ਼ੇਸ਼ ਵਿਅਕਤੀ ਜਾਂ ਵਿਸ਼ੇਸ਼ ਧਰਮ ਨਾਲ ਕੋਈ ਲਗਾਅ ਨਹੀਂ ਹੈ। ਉਹ ਨਾ ਕਿਸੇ ਦਾ ਪੱਖ ਕਰਦਾ ਹੈ ਅਤੇ ਨਾ ਹੀ ਕਿਸੇ ਦਾ ਵਿਰੋਧ ਕੱਢਦਾ ਹੈ। ਦੂਜਿਆਂ ਪ੍ਰਤੀ ਜਿਸ ਪ੍ਰਕਾਰ ਦੀ ਤੁਹਾਡੀ ਸੋਚ ਜਾਂ ਵਿਹਾਰ ਹੈ, ਉਹੀ ਸੋਚ ਤੇ ਵਿਹਾਰ ਉਸੇ ਰੂਪ 'ਚ ਤੁਹਾਡੇ ਵੱਲ ਪਰਤ ਆਉਂਦੇ ਹਨ। ਰੋਜ਼ ਦੀਆਂ ਖਬਰਾਂ ਬਿਮਾਰ ਕਰਦੀਆਂ ਹਨ। ਆਪਣੇ ਆਪ ਨੂੰ ਗੌਰ ਨਾਲ ਵੇਖੋ। ਵਿਅਕਤੀਆਂ, ਹਾਲਾਤਾਂ ਉੱਪਰ ਕੀਤੀਆਂ ਆਪਣੀਆਂ ਟਿੱਪਣੀਆਂ ਵੱਲ ਝਾਤ ਮਾਰੋ। ਦਿਨ ਭਰ ਦੀਆਂ ਘਟਨਾਵਾਂ ਅਤੇ ਖਬਰਾਂ ਤੇ ਕੀ ਪ੍ਰਤੀਕਿਰਿਆ ਹੁੰਦੀ ਹੈ? ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਸਾਰੇ ਗਲਤ ਹਨ ਤੇ ਤੁਸੀਂ ਇਕੱਲੇ ਸਹੀ ਹੋ। ਜੇ ਕੋਈ ਗੱਲ ਤੁਹਾਨੂੰ ਪਰੇਸ਼ਾਨ ਕਰਦੀ ਹੈ ਤਾਂ ਇਹ ਤੁਹਾਡਾ ਬੁਰਾ ਪੱਖ ਹੈ, ਕਿਉਂਕਿ ਤੁਸੀਂ ਆਪ ਵੀ ਸ਼ਾਂਤੀ ਅਤੇ ਸਹਿਜਤਾ ਗੁਆ ਬੈਠੇ ਹੋ। ਇੱਕ ਔਰਤ ਨੇ ਮੈਨੂੰ ਆਪਣੇ ਪਤੀ ਬਾਰੇ ਲਿਖਿਆ ਕਿ ਜਦੋਂ ਕਿਸੇ ਖਾਸ ਅਖਬਾਰ ਦਾ ਲੇਖਕ ਅਖਬਾਰ 'ਚ ਕੁਝ ਲਿਖਦਾ ਹੈ ਤਾਂ ਉਸ ਦਾ ਪਤੀ ਗੁੱਸੇ 'ਚ ਆ ਜਾਂਦਾ ਹੈ। ਨਾਲ ਹੀ ਉਹਨੇ ਲਿਖਿਆ ਕਿ ਇਸ ਤਰ੍ਹਾਂ ਦੇ ਕ੍ਰੋਧ ਅਤੇ ਜ਼ਿਹਨ 'ਚ ਜਮ੍ਹਾਂ ਕੀਤੇ ਗੁੱਸੇ ਦੇ ਕਾਰਨ ਉਸਦੇ ਪਤੀ ਨੂੰ ਖੂਨ ਵਗਣ ਵਾਲਾ ਅਲਸਰ ਹੋ ਗਿਆ ਹੈ ਅਤੇ ਡਾਕਟਰ ਨੇ ਉਸ ਨੂੰ ਮਾਨਸਿਕ ਸੁਝਾਅ ਪ੍ਰਣਾਲੀ ਅਪਣਾਉਣ ਲਈ ਕਿਹਾ ਹੈ। ਮੈਂ ਇਸ ਵਿਅਕਤੀ ਨੂੰ ਬੁਲਾ ਲਿਆ। ਮੈਂ ਉਸ ਨੂੰ ਸਮਝਾਇਆ ਕਿ ਉਸ ਦੇ ਮਨ ਦੀ ਕਾਰਜਸ਼ੈਲੀ ਦਰਸਾਉਂਦੀ ਹੈ ਕਿਸੇ ਬਾਰੇ ਲਿਖੇ ਲੇਖ ਨੂੰ ਪੜ੍ਹ ਕੇ ਉਸ ਦਾ ਗੁੱਸੇ ਵਿੱਚ ਆ ਜਾਣਾ ਕਿੰਨਾ ਕੁ ਠੀਕ ਹੈ। ਉਸੇ ਨੇ ਮਹਿਸੂਸ ਕਰ ਲਿਆ ਕਿ ਅਖਬਾਰ ਨੂੰ ਆਪਣੇ ਵਿਚਾਰ ਪੇਸ਼ ਕਰਨ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਭਾਵੇਂ ਕੋਈ ਰਾਜਨੀਤਿਕ, ਧਾਰਮਿਕ ਜਾਂ ਕਿਸੇ ਹੋਰ ਦ੍ਰਿਸ਼ਟੀ ਤੋਂ ਉਸ ਨਾਲ ਸਹਿਮਤ ਹੋਵੇ ਜਾਂ ਨਾ ਹੋਵੇ। ਇਸੇ ਪ੍ਰਕਾਰ ਅਖਬਾਰ ਵੀ ਉਸ ਨੂੰ ਆਜ਼ਾਦੀ ਦੇਣਗੇ ਕਿ ਉਹ ਕਿਸੇ ਲੇਖ ਪ੍ਰਤੀ ਆਪਣੀ ਅਸਹਿਮਤੀ ਬਾਰੇ ਪੱਤਰ ਲਿਖ ਕੇ ਅਖਬਾਰ ਵਿੱਚ ਛਪਵਾ ਸਕੇ। ਉਸ ਨੂੰ ਸਮਝ ਆ ਗਈ ਕਿ ਉਹ ਬਿਨਾਂ ਗੁੱਸੇ ਵਿੱਚ ਆਏ ਆਪਣੀ ਅਸਹਿਮਤੀ ਜਤਾ ਸਕਦਾ ਹੈ। ਉਸ ਨੇ ਇਸ ਗੱਲ ਨੂੰ ਵੀ ਮੰਨ ਲਿਆ ਕਿ ਕੋਈ ਬੰਦਾ ਕੀ ਕਰਦਾ ਹੈ, ਇਸ ਦੇ ਨਾਲੋਂ ਵੱਧ ਵੇਖਣ ਵਾਲੀ ਗੱਲ ਇਹ ਹੈ ਕਿ ਤੁਸੀਂ ਉਸ ਦੇ ਕੰਮਾਂ ਬਾਰੇ ਕੀ ਵਿਚਾਰ ਬਣਾਈ ਬੈਠੇ ਹੋ। ਇਸ ਪ੍ਰਕਾਰ ਦੀ ਹੀ ਵਿਆਖਿਆ ਇਸ ਵਿਅਕਤੀ ਦਾ ਮਾਨਸਿਕ ਇਲਾਜ ਸੀ। ਉਸ ਨੇ ਸਮਝ ਲਿਆ ਕਿ ਥੋੜ੍ਹੇ ਜਿਹੇ ਅਭਿਆਸ ਨਾਲ ਉਹ ਆਪਣੇ ਜੋਸ਼ ਵਿੱਚ ਆਉਣ ਵਾਲੇ ਸੁਭਾਅ ਤੇ ਕਾਬੂ ਪਾ ਸਕਦਾ ਹੈ। ਉਸ ਦੀ ਪਤਨੀ ਨੇ ਮੈਨੂੰ ਦੱਸਿਆ ਕਿ ਬਾਅਦ 'ਚੋਂ ਉਹ ਉਸ ਲੇਖ ਲਿਖਣ ਵਾਲੇ ਤੇ ਵੀ ਤੇ ਆਪਣੇ ਆਪ ਤੇ ਵੀ ਮੁਸਕਰਾਇਆ ਕਰਦਾ ਸੀ। ਉਸ ਨੂੰ ਲੱਗਦਾ ਸੀ ਕਿ ਹੁਣ ਉਹਨਾਂ ਲੇਖਾਂ ਵਿੱਚ ਉਹ ਸ਼ਕਤੀ ਨਹੀਂ ਰਹੀ ਜੋ ਉਸ ਨੂੰ ਪਰੇਸ਼ਾਨ ਕਰ ਸਕੇ, ਉਕਸਾ ਸਕੇ ਜਾਂ ਚਿੜਚਿੜਾ ਕਰ ਸਕੇ। ਮੈਂ ਇਸਤਰੀਆਂ ਨੂੰ ਨਫ਼ਰਤ ਅਤੇ ਮਰਦਾਂ ਨੂੰ ਪਸੰਦ ਕਰਦੀ ਹਾਂ। ਇੱਕ ਪ੍ਰਾਈਵੇਟ ਸੈਕਟਰੀ ਆਪਣੇ ਦਫ਼ਤਰ ਵਿੱਚ ਔਰਤ ਮੁਲਾਜ਼ਮਾਂ ਤੋਂ ਬੜੀ ਪਰੇਸ਼ਾਨ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਹ ਉਸ ਬਾਰੇ ਅਫਵਾਹਾਂ ਫੈਲਾਉਂਦੀਆਂ ਸਨ। ਉਸ ਨੂੰ ਸਾਰੀਆਂ ਔਰਤਾਂ ਹੀ ਬੁਰੀਆਂ ਲੱਗਣ ਲੱਗ ਪਈਆਂ। ਉਸ ਨੇ ਕਿਹਾ, ਮੈਂ ਔਰਤਾਂ ਨੂੰ ਨਫ਼ਰਤ ਕਰਦੀ ਹਾਂ ਪਰ ਮਰਦਾਂ ਨੂੰ ਪਸੰਦ ਕਰਦੀ ਹਾਂ। ਮੈਂ ਵੇਖਿਆ ਕਿ ਖੁਦ ਉਸ ਦਾ ਔਰਤਾਂ ਪ੍ਰਤੀ ਰਵੱਈਆ ਬੜਾ ਚਿੜਚਿੜਾ ਹੋ ਗਿਆ ਸੀ। ਉਹ ਆਪਣੇ ਅਧੀਨ ਕੰਮ ਕਰਨ ਵਾਲੀਆਂ ਔਰਤਾਂ ਨਾਲ ਬਹੁਤ ਰੋਹਬ ਵਾਲੀ ਤੇ ਚਿੜਾਉਣ ਵਾਲੀ ਆਵਾਜ਼ 'ਚ ਗੱਲ ਕਰਦੀ ਸੀ। ਉਸ ਨੂੰ ਲੱਗਦਾ ਸੀ ਕਿ ਔਰਤਾਂ ਉਸ ਲਈ ਪਰੇਸ਼ਾਨੀਆਂ ਪੈਦਾ ਕਰਕੇ ਸਵਾਦ ਲੈਂਦੀਆਂ ਹਨ। ਉਹਨਾਂ ਦੇ ਬੋਲਣ ਦੇ ਅੰਦਾਜ਼ ਵਿੱਚ ਹੋਸ਼ਾਪਣ ਸੀ।
ਮੈਂ ਵੇਖਿਆ ਕਿ ਉਸ ਦਾ ਆਪਣਾ ਬੋਲਣ ਦਾ ਲਹਿਜਾ ਹੀ ਦੂਜਿਆਂ ਉੱਪਰ ਗਲਤ ਪ੍ਰਭਾਵ ਪਾਉਂਦਾ ਸੀ। ਜੇਕਰ ਦਫ਼ਤਰ ਅਤੇ ਫੈਕਟਰੀ ਦੇ ਸਾਰੇ ਕਰਮਚਾਰੀ ਹੀ ਤੁਹਾਨੂੰ ਤੰਗ ਕਰਦੇ ਹਨ, ਤਾਂ ਕੀ ਇਹ ਮੁਮਕਿਨ ਨਹੀਂ ਕਿ ਇਹ ਸਾਰਾ ਕੁਝ ਤੁਹਾਡੇ ਅਚੇਤਨ ਮਨ ਦੀ ਕਿਸੇ ਉਥਲ-ਪੁਥਲ ਦਾ ਸਿੱਟਾ ਹੋਵੇ? ਅਸੀਂ ਜਾਣਦੇ ਹਾਂ ਕਿ ਜੇਕਰ ਅਸੀਂ ਕਿਸੇ ਕੁੱਤੇ ਨੂੰ ਨਫ਼ਰਤ ਕਰਾਂਗੇ ਤਾਂ ਉਸ ਤੋਂ ਡਰਾਂਗੇ, ਤਾਂ ਉਹ ਬੜੇ ਭਿਆਨਕ ਢੰਗ ਨਾਲ ਪ੍ਰਤੀਕਿਰਿਆ ਕਰੇਗਾ। ਕਈ ਅਨੁਸ਼ਾਸਨਹੀਣ ਮਨੁੱਖ ਵੀ ਕੁੱਤੇ, ਬਿੱਲੀ ਵਾਂਗ ਸੰਵੇਦਨਸ਼ੀਲ ਹੁੰਦੇ ਹਨ। ਇਸਤਰੀਆਂ ਨੂੰ ਨਫ਼ਰਤ ਕਰਨ ਵਾਲੀ ਇਸ ਨਿੱਜੀ ਸਕੱਤਰ ਨੂੰ ਮੈਂ ਇੱਕ ਪ੍ਰਾਰਥਨਾ ਦਾ ਸੁਝਾਅ ਦਿੱਤਾ ਅਤੇ ਉਹਨੂੰ ਸਮਝਾਇਆ ਕਿ ਜਦੋਂ ਉਹ ਆਪਣੇ ਅਧਿਆਤਮਿਕ ਗੁਣਾਂ ਅਤੇ ਜੀਵਨ ਦੇ ਸੱਚ ਨੂੰ ਪਛਾਣ ਲਵੇਗੀ, ਤਾਂ ਉਸ ਦੀ ਆਵਾਜ਼, ਉਸ ਦਾ ਤਰੀਕਾ ਤੇ ਔਰਤਾਂ ਪ੍ਰਤੀ ਉਸ ਦੀ ਨਫ਼ਰਤ ਗਾਇਬ ਹੋਣ ਲੱਗੇਗੀ। ਉਸ ਨੂੰ ਇਹ ਜਾਣ ਕੇ ਹੈਰਾਨੀ ਹੋਈ ਕਿ ਵਿਅਕਤੀ ਦੇ ਬੋਲਣ ਨਾਲ ਉਸ ਦੇ ਕੰਮਾਂ ਤੇ ਜੀਵਨ ਦੇ ਖੇਤਰ ਵਿੱਚ ਉਸ ਦੇ ਨਫ਼ਰਤ ਦੀ ਭਾਵਨਾ ਦਾ ਪਤਾ ਲੱਗ ਜਾਂਦਾ ਹੈ। ਉਸ ਨੇ ਆਪਣੇ ਪੁਰਾਣੇ ਗੁੱਸੇ ਵਾਲੇ ਤਰੀਕੇ ਨਾਲ ਪ੍ਰਤੀਕਿਰਿਆ ਦੇਣੀ ਬੰਦ ਕਰ ਦਿੱਤੀ। ਉਸ ਨੇ ਪ੍ਰਾਰਥਨਾ ਦਾ ਇੱਕ ਨਿਸ਼ਚਿਤ ਤਰੀਕਾ ਅਪਣਾਇਆ। ਉਹ ਇਕਾਗਰਚਿੱਤ ਹੋ ਕੇ ਦਫ਼ਤਰ ਵਿੱਚ ਹੀ ਅਭਿਆਸ ਕਰਦੀ ਸੀ। ਪ੍ਰਾਰਥਨਾ ਇਸ ਤਰ੍ਹਾਂ ਸੀ: ਮੈਂ ਪ੍ਰੇਮ ਸਹਿਤ, ਸ਼ਾਂਤ, ਚੁੱਪਚਾਪ ਸੋਚਦੀ, ਬੋਲਦੀ ਅਤੇ ਕੰਮ ਕਰਦੀ ਹਾਂ। ਮੈਂ ਹੁਣ ਉਹਨਾਂ ਸਾਰੀਆਂ ਔਰਤਾਂ ਜੋ ਮੇਰੀ ਆਲੋਚਨਾ ਕਰਦੀਆਂ ਸਨ ਜਾਂ ਅਫਵਾਹਾਂ ਫੈਲਾਉਂਦੀਆਂ ਸਨ ਵਿੱਚ ਪ੍ਰੇਮ, ਸਦਭਾਵਨਾ ਨਾਲ ਰਹਿੰਦੀ ਹਾਂ। ਜਦੋਂ ਵੀ ਮੈਂ ਕੋਈ ਗੁੱਸੇ ਵਾਲੀ ਪ੍ਰਤੀਕਿਰਿਆ ਦੇਣ ਲੱਗਦੀ ਹਾਂ, ਤਾਂ ਮੈਂ ਸਖਤੀ ਨਾਲ ਖੁਦ ਨੂੰ ਕਹਿੰਦੀ ਹਾਂ, ਮੈਂ ਆਪਣੇ ਅੰਦਰ ਸਹਿਜਤਾ, ਨਿਰੋਗਤਾ ਅਤੇ ਸ਼ਾਂਤੀ ਦੇ ਨਿਯਮਾਂ ਦੇ ਆਧਾਰ ਤੇ ਸੋਚਾਂਗੀ, ਬੋਲਾਂਗੀ ਅਤੇ ਕੰਮ ਕਰਾਂਗੀ। ਮੇਰੀ ਉਸਾਰੂ ਵਿਦਵਤਾ ਸਾਰੇ ਰਾਹਾਂ ਤੇ ਮੇਰੀ ਅਗਵਾਈ ਕਰਦੀ ਹੈ। ਇਸ ਤਰ੍ਹਾਂ ਦੇ ਅਭਿਆਸ ਨੇ ਉਹਦੇ ਜੀਵਨ ਦੀ ਕਾਇਆਕਲਪ ਕਰ ਦਿੱਤੀ। ਉਸ ਨੇ ਮਹਿਸੂਸ ਕੀਤਾ ਕਿ ਸਾਰੀ ਨੁਕਤਾਚੀਨੀ ਤੇ ਆਲੋਚਨਾ ਖਤਮ ਹੋ ਗਈ ਹੈ। ਦਫ਼ਤਰ ਦੀਆਂ ਔਰਤਾਂ ਉਸ ਦੀਆਂ ਸਹਿਯੋਗੀ ਤੇ ਸਾਥਣਾਂ ਬਣ ਗਈਆਂ। ਉਸ ਨੇ ਸਿੱਟਾ ਕੱਢਿਆ ਕਿ ਕਿਸੇ ਹੋਰ ਨੂੰ ਨਹੀਂ, ਖੁਦ ਨੂੰ ਬਦਲਣ ਦੀ ਲੋੜ ਹੈ। ਉਸ ਦੀ ਅੰਦਰੂਨੀ ਆਵਾਜ਼ ਨੇ ਤਰੱਕੀ ਰੋਕੀ। ਇੱਕ ਦਿਨ ਇੱਕ ਸੇਲਜ਼ ਕਰਮਚਾਰੀ ਮੇਰੇ ਕੋਲ ਆਇਆ। ਉਸ ਨੇ ਸੇਲਜ਼ ਮੈਨੇਜਰ ਨਾਲ ਕੰਮ ਕਰਦਿਆਂ ਆਉਂਦੀਆਂ ਔਕੜਾਂ ਬਾਰੇ ਦੱਸਿਆ। ਉਹ ਉਸ ਕੰਪਨੀ 'ਚੋਂ 10 ਸਾਲ ਤੋਂ ਕੰਮ ਕਰ ਰਿਹਾ ਸੀ। ਹੁਣ ਤੱਕ ਉਸ ਨੂੰ ਨਾ ਤਾਂ ਕੋਈ ਤਰੱਕੀ ਮਿਲੀ ਸੀ ਅਤੇ ਨਾ ਹੀ ਕੋਈ ਪ੍ਰਸ਼ੰਸਾ ਪੱਤਰ ਨਸੀਬ ਹੋਇਆ ਸੀ। ਉਸ ਦੀ ਸੇਲ ਵੀ ਬਾਕੀ ਕਰਮਚਾਰੀਆਂ ਤੋਂ ਵੱਧ ਸੀ। ਉਸ ਨੇ ਕਿਹਾ ਕਿ ਸੇਲਜ਼ ਮੈਨੇਜਰ ਉਸ ਨੂੰ ਪਸੰਦ ਨਹੀਂ ਕਰਦਾ ਅਤੇ ਉਹਦੇ ਨਾਲ ਇਨਸਾਫ ਨਹੀਂ ਹੋ ਰਿਹਾ। ਮੈਨੇਜਰ ਉਹਨੂੰ ਬਹੁਤ ਰੁੱਖਾ ਬੋਲਦਾ ਸੀ ਅਤੇ ਉਹਦੇ ਸੁਝਾਵਾਂ ਦਾ ਮਜ਼ਾਕ ਉਡਾਉਂਦਾ ਸੀ। ਮੈਂ ਉਸ ਨੂੰ ਸਮਝਾਇਆ ਕਿ ਇਹਨਾਂ ਸਮੱਸਿਆਵਾਂ ਦੀ ਜੜ੍ਹ ਉਹਦੇ ਅੰਦਰ ਹੀ ਹੈ। ਉਹਦੇ ਆਪਣੇ ਬਾਸ ਬਾਰੇ ਵਿਚਾਰ ਉਹਦੀ ਪ੍ਰਤੀਕਿਰਿਆ ਦੀ ਗਵਾਹੀ ਭਰ ਰਹੇ ਸਨ। ਜਿਸ ਨਾਪ ਨਾਲ ਅਸੀਂ ਨਾਪਦੇ ਹਾਂ, ਉਸੇ ਨਾਲ ਸਾਨੂੰ ਵੀ ਨਾਪਿਆ ਜਾਂਦਾ ਹੈ। ਸੇਲਜ਼ ਮੈਨੇਜਰ ਬਾਰੇ ਉਹਦੇ ਵਿਚਾਰਾਂ ਤੋਂ ਉਹਦਾ ਸੁਭਾਅ ਸਪਸ਼ਟ ਹੋ ਰਿਹਾ ਸੀ। ਉਹ ਖੁਦ ਛੋਟੀ ਸੋਚ ਵਾਲਾ ਤੇ ਝਗੜਾਲੂ ਸੀ। ਆਪਣੇ ਬਾਸ ਪ੍ਰਤੀ ਉਸ ਦੀ ਸੋਚ ਦੁਸ਼ਮਣੀ ਅਤੇ ਕੁੜੱਤਣ ਭਰੀ ਸੀ। ਕੰਮ ਤੇ ਜਾਂਦਿਆਂ ਵੀ ਉਹ ਮੈਨੇਜਰ ਨੂੰ ਮਾਨਸਿਕ ਪੱਧਰ ਤੇ ਆਵਾ-ਤਾਵਾ ਬੋਲਦਾ ਰਹਿੰਦਾ ਹੋਵੇਗਾ।
ਉਹਨੇ ਆਪਣੇ ਮੈਨੇਜਰ ਬਾਰੇ ਜਿੰਨੀ ਭੜਾਸ ਕੱਢੀ, ਉਹ ਨਿਸ਼ਚਿਤ ਹੈ ਕਿ ਉਸ ਕੋਲ ਹੀ ਪਰਤੇਗੀ। ਮੈਂ ਸਮਝਾਉਣ ਤੇ ਉਸ ਨੂੰ ਮਹਿਸੂਸ ਕੀਤਾ ਕਿ ਸੱਚਮੁੱਚ ਆਪਣੇ ਬੌਸ ਪ੍ਰਤੀ ਉਸ ਦੇ ਅੰਦਰ ਹੋਣ ਵਾਲਾ ਮਾਨਸਿਕ ਯੁੱਧ ਉਸ ਲਈ ਵਿਨਾਸ਼ਕਾਰੀ ਹੈ, ਕਿਉਂਕਿ ਬੌਸ ਪ੍ਰਤੀ ਮੰਦ ਭਾਵਨਾ ਉਸ ਦੇ ਆਪਣੇ ਮਨ ਉੱਪਰ ਛਾ ਗਈ ਸੀ। ਇਸੇ ਕਰਕੇ ਉਸ ਪ੍ਰਤੀ ਮੈਨੇਜਰ ਦਾ ਰਵੱਈਆ ਵੀ ਨਾਂਹ-ਪੱਖੀ ਹੁੰਦਾ ਗਿਆ। ਇਹਨਾਂ ਵਿਚਾਰਾਂ ਨੇ ਕਈ ਸਰੀਰਕ ਅਤੇ ਭਾਵਨਾਤਮਕ ਵਿਕਾਰਾਂ ਨੂੰ ਵੀ ਜਨਮ ਦਿੱਤਾ। ਉਸ ਨੇ ਇਹ ਪ੍ਰਾਰਥਨਾ ਦੁਹਰਾਉਣੀ ਸ਼ੁਰੂ ਕੀਤੀ, ਆਪਣੀ ਦੁਨੀਆ 'ਚ ਮੈਂ ਹੀ ਵਿਚਾਰਵਾਨ ਹਾਂ। ਆਪਣੇ ਬਾਸ ਲਈ ਜੋ ਸੋਚਦਾ ਹਾਂ, ਉਸ ਲਈ ਮੈਂ ਹੀ ਜ਼ਿੰਮੇਵਾਰ ਹਾਂ। ਮੇਰੇ ਬਾਸ ਦਾ ਇਸ 'ਚ ਕੋਈ ਹੱਥ ਨਹੀਂ। ਜਿਸ ਪ੍ਰਕਾਰ ਮੈਂ ਉਸ ਬਾਰੇ ਸੋਚਦਾ ਹਾਂ, ਮੈਂ ਕਿਸੇ ਵਿਅਕਤੀ, ਸਥਾਨ ਜਾਂ ਚੀਜ਼ ਨੂੰ ਚਿੜਾਉਣ ਜਾਂ ਪਰੇਸ਼ਾਨ ਕਰਨ ਦੀ ਸ਼ਕਤੀ ਨਹੀਂ ਦੇ ਸਕਦਾ। ਮੈਂ ਆਪਣੇ ਬਾਸ ਲਈ ਚੰਗੀ ਸਿਹਤ, ਸਫਲਤਾ, ਮਾਨਸਿਕ ਸ਼ਾਂਤੀ ਅਤੇ ਖੁਸ਼ੀ ਦੀ ਕਾਮਨਾ ਕਰਦਾ ਹਾਂ ਤੇ ਮੈਂ ਜਾਣਦਾ ਹਾਂ ਕਿ ਦੈਵੀ ਸ਼ਕਤੀ ਹਰ ਤਰ੍ਹਾਂ ਨਾਲ ਉਸ ਦੀ ਅਗਵਾਈ ਕਰਦੀ ਹੈ। ਉਸ ਨੇ ਇਸ ਪ੍ਰਾਰਥਨਾ ਨੂੰ ਵਾਰ-ਵਾਰ ਅਤੇ ਤਹਿ ਦਿਲੋਂ ਦੁਹਰਾਇਆ। ਉਹਨੇ ਸਮਝ ਲਿਆ ਸੀ ਕਿ ਮਨ ਇੱਕ ਬਾਗ ਵਾਂਗ ਹੈ, ਜਿੱਥੇ ਜੋ ਬੀਜਿਆ ਜਾਂਦਾ ਹੈ, ਉਹ ਹੀ ਪ੍ਰਾਪਤ ਹੁੰਦਾ ਹੈ। ਮੈਂ ਉਸ ਨੂੰ ਸੌਣ ਤੋਂ ਪਹਿਲਾਂ ਕਲਪਨਾ ਕਰਨੀ ਇਸ ਤਰ੍ਹਾਂ ਸਿਖਾਈ। ਉਸ ਨੇ ਕਲਪਨਾ ਕੀਤੀ ਕਿ ਉਸ ਦਾ ਸੇਲਜ਼ ਮੈਨੇਜਰ ਉਸ ਦੇ ਚੰਗੇ ਕੰਮਾਂ ਲਈ ਵਧਾਈ ਦੇ ਰਿਹਾ ਹੈ। ਉਸ ਨੇ ਹਕੀਕਤ ਨੂੰ ਮਹਿਸੂਸ ਕੀਤਾ, ਬਾਸ ਨੂੰ ਹੱਥ ਮਿਲਾਉਂਦਿਆਂ ਮੁਸਕਰਾਉਂਦਿਆਂ ਵੇਖਿਆ। ਉਸ ਦੇ ਮਨ ਵਿੱਚ ਇੱਕ ਫਿਲਮ ਜਿਹੀ ਬਣ ਗਈ। ਹਰ ਰਾਤ ਉਹ ਇਸ ਤਰ੍ਹਾਂ ਦੀ ਕਾਲਪਨਿਕ ਫਿਲਮ ਬਣਾਉਂਦਾ ਸੀ। ਉਹ ਜਾਣ ਗਿਆ ਕਿ ਅਚੇਤਨ ਮਨ ਇੱਕ ਪਲੇਟ ਵਾਂਗ ਹੈ, ਜਿਸ ਤੇ ਉਸ ਦੇ ਜੀਵਨ ਦੀ ਮੂਰਤ ਛਪ ਜਾਵੇਗੀ। ਹੌਲੀ-ਹੌਲੀ ਇਸ ਪ੍ਰਕਿਰਿਆ ਦਾ ਅਕਸ ਉਹਦੇ ਅਚੇਤਨ ਮਨ ਤੇ ਬਣ ਗਿਆ ਤੇ ਉਸ ਦੀ ਪੇਸ਼ਕਾਰੀ ਸਾਹਮਣੇ ਆਈ। ਸੇਲਜ਼ ਮੈਨੇਜਰ ਨੇ ਉਸ ਨੂੰ ਸਾਨ ਫਰਾਂਸਿਸਕੋ ਬੁਲਾ ਕੇ ਵਧਾਈ ਦਿੱਤੀ, ਤਨਖਾਹ ਵਧਾਈ ਤੇ ਡਿਵੀਜ਼ਨ ਪੱਧਰ ਤੇ ਸੇਲਜ਼ ਮੈਨੇਜਰ ਵਰਗਾ ਅਹੁਦਾ ਦਿੱਤਾ। ਉਸ ਨੇ ਆਪਣੇ ਬਾਸ ਪ੍ਰਤੀ ਧਾਰਨਾ ਬਦਲ ਦਿੱਤੀ ਤੇ ਬਾਸ ਨੇ ਬਦਲੀ ਹੋਈ ਧਾਰਨਾ ਦੇ ਅਨੁਸਾਰ ਕਾਰਜ ਕੀਤਾ। ਭਾਵਨਾਤਮਕ ਰੂਪ 'ਚ ਪੱਕਾ ਹੋਣਾ। ਕੋਈ ਬੰਦਾ ਕੁਝ ਵੀ ਕਹੇ, ਕੁਝ ਵੀ ਕਰੇ, ਤੁਹਾਨੂੰ ਉਦੋਂ ਤੱਕ ਪਰੇਸ਼ਾਨ ਨਹੀਂ ਕਰ ਸਕਦਾ ਜਦੋਂ ਤੱਕ ਤੁਸੀਂ ਉਸ ਨੂੰ ਪਰੇਸ਼ਾਨ ਕਰਨ ਦੀ ਇਜਾਜ਼ਤ ਨਾ ਦਿਓ। ਉਹ ਤੁਹਾਨੂੰ ਕੇਵਲ ਵਿਚਾਰਾਂ ਦੁਆਰਾ ਚਿੜਾ ਸਕਦਾ ਹੈ। ਮਿਸਾਲ ਵਜੋਂ, ਜੇ ਤੁਸੀਂ ਨਾਰਾਜ਼ ਹੋ ਤਾਂ ਤੁਹਾਨੂੰ ਚਾਰ ਮਾਨਸਿਕ ਪੜਾਵਾਂ ਵਿੱਚੋਂ ਗੁਜ਼ਰਨਾ ਪਵੇਗਾ। ਤੁਸੀਂ ਸੋਚਣ ਲੱਗੋਗੇ ਕਿ ਉਸਨੇ ਕੀ ਕਿਹਾ, ਤੁਸੀਂ ਨਾਰਾਜ਼ ਹੋਣ ਦਾ ਫੈਸਲਾ ਲਵੋਗੇ, ਗੁੱਸੇ ਦੇ ਭਾਵ ਪੈਦਾ ਕਰੋਗੇ, ਫਿਰ ਤੁਸੀਂ ਬਦਲੇ ਵਿੱਚ ਕੁਝ ਕਰਨ ਦਾ ਨਿਰਣਾ ਲਓਗੇ। ਤੁਸੀਂ ਵੇਖਿਆ, ਸੋਚ, ਭਾਵਨਾ, ਪ੍ਰਤੀਕਿਰਿਆ ਤੇ ਕਿਰਿਆ, ਸਾਰਾ ਕੁਝ ਤੁਹਾਡੇ ਮਨ ਵਿੱਚ ਚੱਲ ਰਿਹਾ ਹੈ। ਜਦੋਂ ਤੁਸੀਂ ਭਾਵਨਾਤਮਕ ਪੱਧਰ ਤੇ ਪੱਕੇ ਪੈਰੀ ਹੋ ਜਾਂਦੇ ਹੋ ਤਾਂ ਤੁਸੀਂ ਕਿਸੇ ਨਾਂਹ-ਪੱਖੀ ਗੱਲ ਤੇ ਕੋਈ ਪ੍ਰਤੀਕਿਰਿਆ ਨਹੀਂ ਕਰਦੇ ਅਤੇ ਕਿਸੇ ਲਈ ਬੁਰਾ ਨਹੀਂ ਸੋਚਦੇ। ਇੱਦਾਂ ਕਰਨ ਦਾ ਮਤਲਬ ਹੈ ਕਿ ਮੱਧ ਮਾਨਸਿਕ ਤਰੰਗਾਂ ਦੀ ਹਾਲਤ 'ਚੋਂ ਪਹੁੰਚ ਕੇ ਦੂਜੇ ਦੇ ਨਾਂਹ-ਪੱਖੀ ਵਾਤਾਵਰਣ ਨਾਲ ਇਕਜੁੱਟ ਹੋ ਜਾਂਦੇ ਹੋ। ਆਪਣੇ ਜੀਵਨ ਆਦੇਸ਼ ਨੂੰ ਸਮਝੋ ਅਤੇ ਕਿਸੇ ਨੂੰ ਆਪਣੇ ਮਨ ਦੀ ਸ਼ਾਂਤੀ ਨੂੰ ਭੰਗ ਕਰਨ ਨਾ ਦਿਓ।
ਸਦਭਾਵੀ ਸੰਬੰਧਾਂ ਵਿੱਚ ਪ੍ਰੇਮ ਦਾ ਅਰਥ। ਸਦਭਾਵਨਾ ਵਾਲੇ ਮਾਨਵੀ ਸੰਬੰਧਾਂ ਬਾਰੇ ਆਸਟ੍ਰੇਲੀਅਨ ਮਾਨਸਿਕ ਵਿਸ਼ਲੇਸ਼ਣ ਦੇ ਸਥਾਪਕ ਸਿਗਮੰਡ ਫਰਾਇਡ ਨੇ ਕਿਹਾ ਸੀ ਕਿ ਜਦ ਤੱਕ ਮਨੁੱਖ ਕੋਲ ਪ੍ਰੇਮ ਨਹੀਂ ਹੈ, ਉਦੋਂ ਤੱਕ ਬਿਮਾਰੀ ਦੀ ਹਾਲਤ 'ਚ ਰਹਿੰਦਾ ਹੈ ਤੇ ਮਰ ਜਾਂਦਾ ਹੈ। ਪ੍ਰੇਮ ਦਾ ਅਰਥ ਹੈ ਦੂਜੇ ਵਿਅਕਤੀ ਅੰਦਰ ਸਮਝਦਾਰੀ, ਸਦਭਾਵਨਾ ਤੇ ਦੈਵਿਕਤਾ ਲਈ ਆਦਰ। ਜਿੰਨਾ ਵਧੇਰੇ ਚੰਗੀ ਭਾਵਨਾ ਆਪਣੇ ਆਲੇ-ਦੁਆਲੇ ਫੈਲਾਓਗੇ, ਓਨੀ ਹੀ ਜ਼ਿਆਦਾ ਉਹ ਤੁਹਾਡੇ ਕੋਲ ਵਾਪਸ ਪਰਤੇਗੀ। ਜੇਕਰ ਤੁਸੀਂ ਦੂਜੇ ਬੰਦੇ ਦੇ ਹਉ ਅਤੇ ਸਵੈ ਮਾਣ ਨੂੰ ਠੋਕਰ ਮਾਰਦੇ ਹੋ, ਤਾਂ ਕਦੇ ਵੀ ਉਸ ਦੀ ਸਦਭਾਵਨਾ ਪ੍ਰਾਪਤ ਨਹੀਂ ਕਰ ਸਕਦੇ। ਇਹੋ ਸਮਝੋ ਕਿ ਹਰ ਬੰਦਾ ਪ੍ਰੇਮ ਅਤੇ ਪ੍ਰਸ਼ੰਸਾ ਦਾ ਖਾਹਿਸ਼ਮੰਦ ਹੈ ਅਤੇ ਉਹ ਚਾਹੁੰਦਾ ਹੈ ਕਿ ਦੁਨੀਆ 'ਚ ਉਹਦਾ ਕੋਈ ਮਹੱਤਵ ਹੋਵੇ। ਇਹ ਗੱਲ ਅਨੁਭਵ ਕਰੋ ਕਿ ਦੂਜਾ ਬੰਦਾ ਜਾਣਦਾ ਹੈ ਕਿ ਉਸ ਦੀ ਅਸਲ ਔਕਾਤ ਕੀ ਹੈ ਅਤੇ ਤੁਹਾਡੇ ਵਾਂਗ ਉਹ ਵੀ ਜਾਣਦਾ ਹੈ ਕਿ ਸਾਰੇ ਮਨੁੱਖਾਂ ਦੀ ਅਹਿਮੀਅਤ ਹੈ। ਜਦੋਂ ਤੁਸੀਂ ਜਾਣਬੁੱਝ ਕੇ ਅਜਿਹਾ ਕਰਦੇ ਹੋ, ਤਾਂ ਤੁਸੀਂ ਉਸ ਬੰਦੇ ਨੂੰ ਉੱਚਾ ਚੁੱਕ ਦਿੰਦੇ ਹੋ ਤੇ ਉਹ ਤੁਹਾਡੇ ਪਿਆਰ ਅਤੇ ਸਦਭਾਵਨਾ ਨੂੰ ਕਈ ਗੁਣਾ ਕਰਕੇ ਮੋੜਦਾ ਹੈ। ਉਸ ਨੂੰ ਦਰਸ਼ਕਾਂ ਤੋਂ ਨਫ਼ਰਤ ਸੀ। ਇੱਕ ਅਦਾਕਾਰ ਨੇ ਮੈਨੂੰ ਕਿਹਾ ਕਿ ਜਦੋਂ ਉਹ ਸਟੇਜ 'ਤੇ ਆਉਂਦਾ ਹੈ ਤਾਂ ਦਰਸ਼ਕ ਬਹੁਤ ਰੌਲਾ-ਰੱਪਾ ਪਾਉਂਦੇ ਹਨ। ਉਸ ਨੇ ਦੱਸਿਆ ਕਿ ਨਾਟਕ ਹੀ ਠੀਕ ਨਹੀਂ ਸੀ ਲਿਖਿਆ ਗਿਆ। ਉਸ ਨੇ ਤਾਂ ਆਪਣਾ ਰੋਲ ਭਲੀ-ਭਾਂਤੀ ਨਿਭਾਇਆ ਸੀ। ਉਸ ਨੇ ਮੈਨੂੰ ਬੇਬਾਕ ਹੋ ਕੇ ਕਿਹਾ ਕਿ ਅਜਿਹਾ ਹੋਣ ਤੋਂ ਬਾਅਦ ਉਹ ਦਰਸ਼ਕਾਂ ਨੂੰ ਨਫ਼ਰਤ ਕਰਨ ਲੱਗ ਪਿਆ। ਉਸ ਨੇ ਆਪਣੇ ਦਰਸ਼ਕਾਂ ਲਈ ਨਸ਼ੇੜੀ, ਬੇਵਕੂਫ, ਨਾਦਾਨ ਅਤੇ ਜਲਦਬਾਜ਼ ਵਰਗੇ ਸ਼ਬਦ ਵਰਤੇ। ਉਸ ਨੇ ਤੰਗ ਆ ਕੇ ਨਾਟਕ ਕਰਨੇ ਹੀ ਬੰਦ ਕਰ ਦਿੱਤੇ ਅਤੇ ਇੱਕ ਸਾਲ ਤੱਕ ਦਵਾਈਆਂ ਦੀ ਦੁਕਾਨ 'ਤੇ ਕੰਮ ਕਰਦਾ ਰਿਹਾ। ਇੱਕ ਦਿਨ ਮੈਂ ਉਸ ਨੂੰ ਨਿਊਯਾਰਕ ਦੇ ਟਾਊਨ ਹਾਲ ਵਿੱਚ ਹੋਣ ਵਾਲੇ ਇੱਕ ਲੈਕਚਰ "ਸਵੈ ਨਾਲ ਕਿਵੇਂ ਤੁਰੀਏ" ਸੁਣਨ ਦਾ ਸੱਦਾ ਦਿੱਤਾ। ਉਸ ਲੈਕਚਰ ਨੇ ਤਾਂ ਉਸ ਦਾ ਜੀਵਨ ਹੀ ਬਦਲ ਦਿੱਤਾ। ਉਹ ਮੁੜ ਤੋਂ ਸਟੇਜ 'ਤੇ ਆ ਗਿਆ। ਉਸ ਨੇ ਦਿਲੋਂ ਆਪਣੇ ਦਰਸ਼ਕਾਂ ਲਈ ਪ੍ਰਾਰਥਨਾ ਕੀਤੀ। ਉਹ ਸਟੇਜ 'ਤੇ ਚੜ੍ਹਨ ਤੋਂ ਪਹਿਲਾਂ ਆਪਣਾ ਪੂਰਾ ਪਿਆਰ ਅਤੇ ਸਦਭਾਵਨਾ ਖਿਲਾਰ ਦਿੰਦਾ ਸੀ। ਉਸ ਨੇ ਇਹ ਆਖਣ ਦੀ ਆਦਤ ਬਣਾ ਲਈ ਕਿ ਸ਼ਾਂਤੀ ਦਾ ਦੇਵਤਾ ਸਾਰੇ ਦਰਸ਼ਕਾਂ ਦੇ ਮਨਾਂ 'ਚ ਸ਼ਾਂਤੀ ਭਰਦਾ ਹੈ ਅਤੇ ਸਾਰੇ ਦਰਸ਼ਕ ਸ਼ਾਂਤ ਚਿੱਤ ਤੇ ਉਤਸ਼ਾਹਿਤ ਰਹਿੰਦੇ ਹਨ। ਹਰ ਰਾਤ ਉਹ ਆਪਣੇ ਦਰਸ਼ਕਾਂ ਨੂੰ ਪ੍ਰੇਮ ਦੀਆਂ ਤਰੰਗਾਂ ਭੇਜਦਾ। ਅੱਜ ਉਹ ਇੱਕ ਮਹਾਨ ਅਦਾਕਾਰ ਹੈ। ਅੱਜ ਉਹ ਲੋਕਾਂ ਨੂੰ ਪਿਆਰ ਕਰਦਾ ਹੈ, ਉਹਨਾਂ ਦਾ ਆਦਰ ਕਰਦਾ ਹੈ ਅਤੇ ਲੋਕ ਵੀ ਅਜਿਹਾ ਹੀ ਅਨੁਭਵ ਕਰਦੇ ਹਨ। ਗੁੰਝਲਦਾਰ ਲੋਕਾਂ ਦਾ ਹੱਲ ਕਰਨਾ। ਦੁਨੀਆ ਵਿੱਚ ਪੁੱਠੀ ਮੱਤ ਤੇ ਵਿਗੜੀ ਮਾਨਸਿਕਤਾ ਵਾਲੇ ਲੋਕ ਬੜੇ ਹੁੰਦੇ ਹਨ। ਉਹ ਚੰਗੀ ਤਰ੍ਹਾਂ ਕੋਈ ਕੰਮ ਨਹੀਂ ਕਰਦੇ। ਕੁਝ ਮਾਨਸਿਕ ਵਿਗਾੜ ਦੇ ਸ਼ਿਕਾਰ, ਝਗੜਾਲੂ, ਸਹਿਯੋਗ ਨਾ ਦੇਣ ਵਾਲੇ, ਸ਼ੱਕੀ, ਸਨਕੀ ਅਤੇ ਤਲਖ ਸੁਭਾਅ ਵਾਲੇ ਹੁੰਦੇ ਹਨ। ਅਸਲ ਵਿੱਚ ਉਹ ਮਨੋਰੋਗੀ ਹੁੰਦੇ ਹਨ। ਕਈਆਂ ਦੀ ਅਵਿਕਸਿਤ ਮਾਨਸਿਕਤਾ ਹੁੰਦੀ ਹੈ। ਸ਼ਾਇਦ ਬਚਪਨ ਦੀ ਕਿਸੇ ਘਟਨਾ ਦੇ ਪ੍ਰਭਾਵ ਕਾਰਨ ਕਈ ਜਮਾਂਦਰੂ ਮਾਨਸਿਕ ਰੋਗੀ ਹੁੰਦੇ ਹਨ। ਕਿਸੇ ਸਰੀਰਕ ਰੋਗ ਕਰਕੇ ਕਿਸੇ ਬੰਦੇ ਨੂੰ ਦੁਤਕਾਰਨਾ ਨਹੀਂ ਚਾਹੀਦਾ।
ਮਿਸਾਲ ਵਜੋਂ, ਕੋਈ ਵੀ ਕਿਸੇ ਕੁੱਬੇ ਨੂੰ ਨਫ਼ਰਤ ਨਹੀਂ ਕਰਦਾ ਅਤੇ ਨਾ ਹੀ ਉਸ 'ਤੇ ਗੁੱਸਾ ਲਾਹੁੰਦਾ ਹੈ। ਬਥੇਰੇ ਲੋਕ ਮਾਨਸਿਕ ਰੂਪ 'ਚ ਕੁੱਬੇ ਹਨ। ਤੁਹਾਨੂੰ ਅਜਿਹੇ ਮਾਨਸਿਕ ਕੁੱਬਿਆਂ ਪ੍ਰਤੀ ਦਿਆਲੂ ਅਤੇ ਸਮਝਦਾਰੀ ਵਾਲੇ ਹੋਣਾ ਚਾਹੀਦਾ ਹੈ। ਸਾਰਿਆਂ ਨੂੰ ਸਮਝਣ ਦਾ ਅਰਥ ਹੈ ਸਾਰਿਆਂ ਨੂੰ ਮਾਫ਼ ਕਰ ਦੇਣਾ। ਮੁਸੀਬਤ ਨੂੰ ਸਾਥ ਪਸੰਦ ਹੈ। ਨਫ਼ਰਤ ਵਾਲੇ, ਤਣਾਅ ਵਾਲੇ, ਖੰਡਿਤ ਸ਼ਖਸੀਅਤ ਵਾਲੇ ਲੋਕਾਂ ਦਾ ਅਨੰਤ ਨਾਲ ਕੋਈ ਰਾਬਤਾ ਨਹੀਂ। ਉਹ ਸ਼ਾਂਤ, ਖੁਸ਼ ਤੇ ਖੇੜੇ ਭਰੇ ਬੰਦਿਆਂ ਨੂੰ ਪਸੰਦ ਨਹੀਂ ਕਰਦੇ ਤੇ ਜਿਹੜੇ ਉਹਨਾਂ ਪ੍ਰਤੀ ਚੰਗੇ ਅਤੇ ਦਿਆਲੂ ਹਨ, ਉਹਨਾਂ ਦੀ ਹੀ ਆਲੋਚਨਾ ਕਰਦੇ ਹਨ। ਅਜਿਹੇ ਵਿਅਕਤੀ ਦਾ ਅਜਿਹਾ ਰਵੱਈਆ ਹੈ। ਉਹ ਸੋਚਦੇ ਹਨ ਕਿ ਜੇ ਉਹ ਖੁਸ਼ ਨਹੀਂ ਤਾਂ ਦੂਜੇ ਵੀ ਕਿਉਂ ਖੁਸ਼ ਹੋਣ। ਉਹ ਦੂਜਿਆਂ ਨੂੰ ਵੀ ਆਪਣੇ ਪੱਧਰ ਤੱਕ ਲਿਆਉਣਾ ਚਾਹੁੰਦੇ ਹਨ। ਮੁਸੀਬਤ ਨੂੰ ਸਾਥ ਪਸੰਦ ਹੈ। ਜਦੋਂ ਤੁਸੀਂ ਇਹ ਸਮਝ ਲੈਂਦੇ ਹੋ ਤਾਂ ਤੁਸੀਂ ਸਥਿਰ, ਸ਼ਾਂਤ ਅਤੇ ਸਹਿਜ ਹੋ ਜਾਂਦੇ ਹੋ। ਮਨੁੱਖੀ ਸੰਬੰਧਾਂ 'ਚੋਂ ਸਦਭਾਵਨਾ ਦਾ ਅਭਿਆਸ। ਪਿੱਛੇ ਜਿਹੇ ਇੱਕ ਕੁੜੀ ਮੇਰੇ ਕੋਲ ਆਈ ਤੇ ਉਹਨੇ ਕਿਹਾ ਕਿ ਉਹ ਆਪਣੇ ਦਫ਼ਤਰ ਦੀ ਇੱਕ ਕੁੜੀ ਨੂੰ ਨਫ਼ਰਤ ਕਰਦੀ ਹੈ। ਕਾਰਨ ਹੈ ਕਿ ਉਹ ਕੁੜੀ ਉਸ ਨਾਲੋਂ ਸੋਹਣੀ, ਵਧੇਰੇ ਖੁਸ਼ ਅਤੇ ਬੜੀ ਅਮੀਰ ਸੀ। ਦੂਜਾ ਕਾਰਨ ਇਹ ਸੀ ਕਿ ਉਸ ਕੁੜੀ ਦੀ ਮੰਗਣੀ ਉਹਨਾਂ ਦੇ ਹੀ ਦਫ਼ਤਰ ਦੇ ਬਾਸ ਨਾਲ ਹੋ ਗਈ ਸੀ। ਇੱਕ ਦਿਨ ਜਿਹੜੀ ਕੁੜੀ ਨੂੰ ਨਫ਼ਰਤ ਕਰਦੀ ਸੀ, ਉਹਦੀ ਅਪਾਹਜ ਬੇਟੀ, ਜੋ ਉਹਦੇ ਪਹਿਲੇ ਵਿਆਹ 'ਚੋਂ ਸੀ, ਉਹਨਾਂ ਦੇ ਦਫ਼ਤਰ ਆਈ। ਬੱਚੀ ਨੇ ਆਪਣੀ ਮਾਂ ਨੂੰ ਗਲਵੱਕੜੀ ਪਾ ਕੇ ਕਿਹਾ, "ਮੰਮੀ, ਮੰਮੀ, ਮੈਨੂੰ ਮੇਰੇ ਨਵੇਂ ਡੈਡੀ ਬੜੇ ਚੰਗੇ ਲੱਗਦੇ ਨੇ। ਦੇਖੋ, ਉਹਨਾਂ ਨੇ ਮੈਨੂੰ ਕੀ ਦਿੱਤਾ।" ਉਹਨੇ ਆਪਣੀ ਮਾਂ ਨੂੰ ਇੱਕ ਸੋਹਣਾ ਜਿਹਾ ਖਿਡੌਣਾ ਦਿਖਾਇਆ। ਜਿਹੜੀ ਕੁੜੀ ਮੇਰੇ ਕੋਲ ਸ਼ਿਕਾਇਤ ਲੈ ਕੇ ਆਈ ਸੀ, ਉਸਨੇ ਮੈਨੂੰ ਦੱਸਿਆ ਕਿ ਉਹ ਛੋਟੀ ਜਿਹੀ ਬੱਚੀ ਨੇ ਮੇਰਾ ਮਨ ਮੋਹ ਲਿਆ। ਮੈਨੂੰ ਪਤਾ ਸੀ ਕਿ ਉਹ ਕਿੰਨੀ ਖੁਸ਼ ਹੋਵੇਗੀ। ਮੈਂ ਵੇਖਿਆ ਉਹ ਬੱਚੀ ਦੀ ਮਾਂ ਕਿੰਨੀ ਖੁਸ਼ ਸੀ। ਅਚਾਨਕ ਮੇਰਾ ਮਨ ਉਹਦੇ ਲਈ ਪਿਆਰ ਨਾਲ ਭਰ ਗਿਆ। ਮੈਂ ਉਸ ਨੂੰ ਦੁਨੀਆ ਭਰ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਮਨੋਵਿਗਿਆਨ ਦੀ ਭਾਸ਼ਾ ਵਿੱਚ ਇਸ ਨੂੰ ਹਮਦਰਦੀ ਕਿਹਾ ਜਾਂਦਾ ਹੈ। ਇਸ ਦਾ ਅਰਥ ਹੈ ਕਿਸੇ ਦੂਜੇ ਲਈ ਤੁਹਾਡੀ ਕਲਪਨਾ ਸ਼ਕਤੀ ਦਾ ਆਰੰਭ। ਉਸਨੇ ਆਪਣੀ ਮਾਨਸਿਕ ਪ੍ਰਵਿਰਤੀ ਜਾਂ ਦਿਲ ਦੀ ਭਾਵਨਾ ਦੂਜੀ ਔਰਤ ਲਈ ਉਜਾਗਰ ਕੀਤੀ ਤੇ ਦੂਜੀ ਔਰਤ ਦੇ ਦਿਮਾਗ ਰਾਹੀਂ ਸੋਚਣਾ ਤੇ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਉਹ ਇੱਕ ਬੱਚੇ ਦੀ ਮਾਂ ਵਾਂਗ ਸੋਚ ਰਹੀ ਸੀ, ਇੱਕ ਬੱਚੇ ਵਾਂਗ ਸੋਚ ਰਹੀ ਸੀ। ਕਿਸੇ ਦੂਜੇ ਦਾ ਬੁਰਾ ਕਰਨ ਦੀ ਸੋਚ ਪੈਦਾ ਹੋਵੇ ਤਾਂ ਮਾਨਸਿਕ ਤੌਰ ਤੇ ਮੋਸੇਸ ਦੀ ਤਰ੍ਹਾਂ ਮਹਿਸੂਸ ਕਰੋ ਅਤੇ 10 ਆਦੇਸ਼ਾਂ ਦੇ ਨਜ਼ਰੀਏ ਤੇ ਸੋਚੋ। ਜੇ ਤੁਸੀਂ ਈਰਖਾ, ਸਾੜਾ, ਨਾਰਾਜ਼ਗੀ 'ਚੋਂ ਡੁੱਬੇ ਰਹਿੰਦੇ ਹੋ ਤਾਂ ਜੀਸਸ ਦੇ ਮਨ 'ਚੋਂ ਉਤਰੋ ਅਤੇ ਉਸ ਦੇ ਨਜ਼ਰੀਏ ਤੋਂ ਵੇਖੋ। ਫਿਰ ਤੁਹਾਨੂੰ ਸ਼ਬਦ ਸ਼ਕਤੀ ਦਾ ਅਹਿਸਾਸ ਹੋਵੇਗਾ। ਇੱਕ ਦੂਜੇ ਨਾਲ ਪਿਆਰ ਕਰੋ। ਮੱਕਾਰਪੁਣਾ ਕਦੇ ਨਹੀਂ ਜਿੱਤਦਾ। ਗੁੱਸਾ ਕਰਕੇ, ਹਾਲਪ ਕਰ ਕਰਕੇ ਜਾਂ ਦਿਲ ਦੇ ਦੌਰੇ ਦਾ ਮਕਾਰ ਕਰਕੇ ਕਿਸੇ ਨੂੰ ਆਪਣਾ ਫਾਇਦਾ ਨਾ ਉਠਾਉਣ ਦਿਓ। ਇਹੋ ਜਿਹੇ ਲੋਕ ਆਪਣੀ ਮਰਜ਼ੀ ਚਲਾਉਣਾ ਚਾਹੁੰਦੇ ਹਨ, ਤੁਹਾਨੂੰ ਅਧੀਨ ਕਰਨਾ ਚਾਹੁੰਦੇ ਹਨ ਤੇ ਆਪਣੀਆਂ ਗੱਲਾਂ ਮਨਵਾਉਣਾ ਚਾਹੁੰਦੇ ਹਨ। ਪੱਕੇ ਰਹੋ, ਪਰ ਸਿਨੇਮਰ ਰਹੋ ਅਤੇ ਕਿਸੇ ਸਾਹਮਣੇ ਨਾ ਝੁਕੋ। ਮੱਕਾਰਪੁਣਾ ਕਦੇ ਵੀ ਜਿੱਤ ਹਾਸਲ ਨਹੀਂ ਕਰਦਾ। ਦੂਜਿਆਂ ਦੇ ਝੱਲਪੁਣੇ, ਖੁਦਗਰਜ਼ੀ ਅਤੇ ਧੌਂਸ ਜਮਾਉਣ ਦਾ ਸਹਿਯੋਗ ਨਾ ਦਿਓ। ਉਹੀ ਕਰੋ ਜੋ ਠੀਕ ਲੱਗਦਾ ਹੈ। ਆਪਣੇ ਆਦਰਸ਼ਾਂ ਪ੍ਰਤੀ, ਜੀਵਨ ਦੇ ਠੋਸ ਸੱਚ ਪ੍ਰਤੀ ਅਤੇ ਅਧਿਆਤਮਿਕ ਕੀਮਤਾਂ ਪ੍ਰਤੀ ਸਮਰਪਿਤ ਰਹੋ।
ਕਿਸੇ ਨੂੰ ਵੀ ਆਪਣੇ ਆਦਰਸ਼ ਤੋਂ ਭਟਕਾਉਣ ਦੀ ਇਜਾਜ਼ਤ ਨਾ ਦਿਓ। ਤੁਹਾਡਾ ਮਨੋਰਥ ਆਪਣੀ ਪ੍ਰਤਿਭਾ ਜੱਗ ਜ਼ਾਹਿਰ ਕਰਨਾ ਹੈ, ਮਾਨਵਤਾ ਦੀ ਸੇਵਾ ਤੇ ਦੈਵੀ ਸਿਆਣਪ, ਸੱਚਾਈ ਤੇ ਸੁੰਦਰਤਾ ਨੂੰ ਸਭ ਤੱਕ ਪਹੁੰਚਾਉਣਾ ਹੈ। ਆਪਣੇ ਆਦਰਸ਼ਾਂ ਪ੍ਰਤੀ ਸੱਚੇ ਰਹੋ। ਉਸ ਸਾਰੇ ਕੁਝ ਬਾਰੇ ਜ਼ਰੂਰ ਜਾਣੋ ਜੋ ਦੁਨੀਆ ਭਰ ਦੇ ਲੋਕਾਂ ਲਈ ਸ਼ਾਂਤੀ, ਖੁਸ਼ੀ ਅਤੇ ਭਰਪੂਰਤਾ ਲਈ ਤੁਹਾਡਾ ਸਹਾਇਕ ਸਿੱਧ ਹੋ ਸਕਦੀ ਹੈ। ਹਮਦਰਦੀ ਦਾ ਭਾਵ ਹੈ ਸਾਰਿਆਂ ਲਈ ਹਮਦਰਦੀ। ਸਾਰਿਆਂ ਲਈ ਹਮਦਰਦੀ ਦਾ ਅਰਥ ਹੈ ਇੱਕ ਦਿਨ ਲਈ ਹਮਦਰਦੀ। ਜਿਵੇਂ ਕਿ ਪੌਲ ਕਹਿੰਦਾ ਹੈ, ਜੋ ਵੀ ਤੁਸੀਂ ਦੂਜਿਆਂ ਨੂੰ ਦੇਣਾ ਹੈ ਉਹ ਪ੍ਰੇਮ ਹੈ ਅਤੇ ਪ੍ਰੇਮ ਸਿਹਤ, ਖੁਸ਼ੀ ਅਤੇ ਮਾਨਸਿਕ ਸ਼ਾਂਤੀ ਦੇ ਨਿਯਮ ਦੀ ਸੰਪੂਰਨਤਾ ਹੈ। ਮਾਨਵੀ ਸੰਬੰਧਾਂ ਬਾਰੇ ਲਾਭਕਾਰੀ ਨੁਕਤੇ। ਤੁਹਾਡਾ ਅਚੇਤਨ ਮਨ ਇੱਕ ਰਿਕਾਰਡਿੰਗ ਮਸ਼ੀਨ ਵਾਂਗ ਹੈ ਜੋ ਤੁਹਾਡੀ ਆਮ ਸੋਚ ਨੂੰ ਦੁਬਾਰਾ ਪੈਦਾ ਕਰਦਾ ਹੈ। ਦੂਜਿਆਂ ਬਾਰੇ ਚੰਗਾ ਸੋਚਣਾ ਅਸਲ 'ਚ ਆਪਣੇ ਬਾਰੇ ਚੰਗਾ ਸੋਚਣਾ ਹੈ। ਇੱਕ ਨਫ਼ਰਤ ਜਾਂ ਨਾਰਾਜ਼ਗੀ ਵਾਲੀ ਸੋਚ ਮਾਨਸਿਕ ਜ਼ਹਿਰ ਹੈ। ਦੂਜਿਆਂ ਬਾਰੇ ਬੁਰਾ ਨਾ ਸੋਚੋ, ਇਹ ਆਪਣੇ ਆਪ ਬਾਰੇ ਬੁਰਾ ਸੋਚਣ ਵਾਂਗ ਹੈ। ਤੁਸੀਂ ਆਪਣੇ ਬ੍ਰਹਿਮੰਡ ਦੇ ਇੱਕੋ ਇੱਕ ਸੋਚਵਾਨ ਹੋ ਅਤੇ ਤੁਹਾਡੀਆਂ ਸੋਚਾਂ ਉਸਾਰੂ ਹਨ। ਤੁਹਾਡਾ ਮਨ ਇੱਕ ਕਰਤਾਰੀ ਸ਼ਕਤੀ ਹੈ, ਇਸ ਲਈ ਜੋ ਵੀ ਤੁਸੀਂ ਦੂਜਿਆਂ ਬਾਰੇ ਸੋਚਦੇ ਹੋ ਉਹ ਤੁਹਾਡੇ ਅਨੁਭਵ ਵਿੱਚ ਸ਼ਾਮਲ ਹੋ ਜਾਂਦਾ ਹੈ। ਇਸ ਸੁਨਹਿਰੀ ਨਿਯਮ ਦੇ ਮਨੋਵਿਗਿਆਨ ਦਾ ਅਰਥ ਹੈ ਦੂਜਿਆਂ ਬਾਰੇ ਉਵੇਂ ਸੋਚੋ ਜਿਵੇਂ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੇ ਬਾਰੇ ਸੋਚਣ। ਦੂਜਿਆਂ ਨਾਲ ਧੋਖਾ, ਲੁੱਟ, ਫਰਾਡ ਤੁਹਾਡੇ ਅੰਦਰ ਘਾਟਾਂ ਤੇ ਸੀਮਾਵਾਂ ਲਿਆਉਂਦਾ ਹੈ। ਤੁਹਾਡਾ ਅਚੇਤਨ ਮਨ ਤੁਹਾਡੇ ਅੰਦਰਲੀਆਂ ਪ੍ਰੇਰਨਾਵਾਂ, ਵਿਚਾਰ ਅਤੇ ਭਾਵਨਾਵਾਂ ਨੂੰ ਰਿਕਾਰਡ ਕਰਦਾ ਹੈ। ਇਹ ਨਾ ਪੱਖੀ ਵਿਚਾਰਾਂ ਜਿਵੇਂ ਘਾਟਾਂ, ਸੀਮਾਵਾਂ, ਮੁਸ਼ਕਲਾਂ ਨੂੰ ਕਈ ਗੁਣਾ ਕਰਕੇ ਤੁਹਾਡੇ ਵੱਲ ਭੇਜਦਾ ਹੈ। ਅਸਲ 'ਚ ਜੋ ਤੁਸੀਂ ਦੂਜਿਆਂ ਨਾਲ ਕਰ ਰਹੇ ਹੋ ਉਹੀ ਕੁਝ ਤੁਹਾਡੇ ਨਾਲ ਹੁੰਦਾ ਹੈ। ਜਿੰਨੀ ਚੰਗਿਆਈ ਕਰੋਗੇ, ਦਇਆ ਦਿਖਾਓਗੇ, ਪ੍ਰੇਮ ਕਰੋਗੇ, ਉਹ ਕਈ ਗੁਣਾ ਹੋ ਕੇ ਅਤੇ ਕਈ ਤਰੀਕਿਆਂ ਨਾਲ ਤੁਹਾਡੇ ਵੱਲ ਪਰਤ ਆਵੇਗਾ। ਤੁਸੀਂ ਆਪਣੀ ਦੁਨੀਆ ਦੇ ਆਪ ਸੂਝਵਾਨ ਹੋ। ਦੂਜਿਆਂ ਬਾਰੇ ਕੁਝ ਵੀ ਸੋਚਣ ਲਈ ਤੁਸੀਂ ਆਪ ਜ਼ਿੰਮੇਵਾਰ ਹੋ। ਯਾਦ ਰੱਖੋ, ਦੂਜੇ ਬੰਦੇ ਬਾਰੇ ਜਿਵੇਂ ਵੀ ਤੁਸੀਂ ਸੋਚਦੇ ਹੋ ਉਸ ਲਈ ਉਹ ਬੰਦਾ ਜ਼ਿੰਮੇਵਾਰ ਨਹੀਂ। ਤੁਹਾਡੀ ਸੋਚ ਦੀ ਪੁਨਰ ਉਤਪਤੀ ਹੁੰਦੀ ਹੈ। ਹੁਣ ਤੁਸੀਂ ਦੂਜਿਆਂ ਬਾਰੇ ਕੀ ਸੋਚਦੇ ਹੋ? ਭਾਵਨਾਤਮਕ ਪੱਧਰ ਤੇ ਸਿਆਣੇ ਬਣੋ। ਦੂਜਿਆਂ ਨੂੰ ਵੱਖਰੇ ਵਿਚਾਰ ਰੱਖਣ ਦੀ ਆਗਿਆ ਦਿਓ। ਉਹਨਾਂ ਨੂੰ ਤੁਹਾਡੇ ਨਾਲ ਅਸਹਿਮਤ ਹੋਣ ਦਾ ਹੱਕ ਹੈ ਤੇ ਤੁਹਾਨੂੰ ਵੀ ਉਹਨਾਂ ਨਾਲ ਅਸਹਿਮਤ ਹੋਣ ਦੀ ਆਜ਼ਾਦੀ ਹੈ। ਜਾਨਵਰ ਤੁਹਾਡੇ ਵੱਲੋਂ ਆਉਂਦੀਆਂ ਡਰ ਦੀਆਂ ਤਰੰਗਾਂ ਨੂੰ ਮਹਿਸੂਸ ਕਰ ਲੈਂਦੇ ਹਨ ਅਤੇ ਤੁਹਾਡੇ ਤੇ ਹੱਲਾ ਬੋਲ ਦਿੰਦੇ ਹਨ। ਜੇ ਤੁਸੀਂ ਉਹਨਾਂ ਨੂੰ ਪਿਆਰ ਕਰੋਗੇ ਤਾਂ ਉਹ ਕਦੇ ਵੀ ਤੁਹਾਨੂੰ ਨੁਕਸਾਨ ਨਹੀਂ ਪਹੁੰਚਾਉਣਗੇ। ਬਹੁਤ ਸਾਰੇ ਅਨੁਸ਼ਾਸਨਹੀਣ ਮਨੁੱਖ ਵੀ ਕੁੱਤੇ, ਬਿੱਲੀ ਅਤੇ ਦੂਜੇ ਜਾਨਵਰਾਂ ਵਾਂਗ ਸੰਵੇਦਨਸ਼ੀਲ ਹੁੰਦੇ ਹਨ। ਤੁਹਾਡੇ ਖਾਮੋਸ਼ ਵਿਚਾਰਾਂ ਤੇ ਭਾਵਨਾਵਾਂ ਨੂੰ ਦਰਸਾਉਣ ਵਾਲੀ ਤੁਹਾਡੀ ਅੰਦਰੂਨੀ ਆਵਾਜ਼ ਦੂਜਿਆਂ ਨਾਲ ਤੁਹਾਡੇ ਵਿਹਾਰ ਤੋਂ ਜ਼ਾਹਰ ਹੁੰਦੀ ਹੈ। ਜੋ ਤੁਸੀਂ ਆਪਣੇ ਪ੍ਰਤੀ ਇੱਛਾ ਰੱਖਦੇ ਹੋ ਉਹੀ ਦੂਜਿਆਂ ਪ੍ਰਤੀ ਰੱਖੋ। ਇਹ ਸਦਭਾਵਨਾ ਵਾਲੇ ਮਾਨਵੀ ਸੰਬੰਧਾਂ ਦੀ ਚਾਬੀ ਹੈ।
ਆਪਣੇ ਵਿਚਾਰ ਬਦਲ ਕੇ ਅਤੇ ਆਪਣੇ ਬਾਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਮਹਿਸੂਸ ਕਰੋ ਕਿ ਉਹ ਸੁਨਹਿਰੀ ਨਿਯਮ ਵਰਤ ਰਿਹਾ ਹੈ ਅਤੇ ਪਿਆਰ ਦੇ ਸਿਧਾਂਤ ਉੱਪਰ ਚੱਲ ਰਿਹਾ ਹੈ। ਉਹ ਤੁਹਾਡੀ ਇਸ ਸੋਚ ਮੁਤਾਬਕ ਹੀ ਢਲ ਜਾਵੇਗਾ। ਤੁਹਾਡੀ ਆਗਿਆ ਤੋਂ ਬਿਨਾਂ ਕੋਈ ਆਦਮੀ ਤੁਹਾਨੂੰ ਨਾਰਾਜ਼ ਜਾਂ ਤੰਗ ਨਹੀਂ ਕਰ ਸਕਦਾ। ਜੇ ਤੁਹਾਡੀ ਸੋਚ ਉਸਾਰੂ ਹੈ, ਤੁਸੀਂ ਉਸ ਨੂੰ ਚੰਗਾ ਬਣਾ ਸਕਦੇ ਹੋ। ਜੇ ਤੁਹਾਨੂੰ ਕੋਈ ਬੰਦਾ ਮਾੜੇ ਬਚਨ ਕਹਿੰਦਾ ਹੈ, ਤਾਂ ਉਸ ਨੂੰ ਆਖੋ, ਪ੍ਰਭੂ ਤੇਰੀ ਆਤਮਾ ਨੂੰ ਸ਼ਾਂਤੀ ਨਾਲ ਭਰ ਦੇਵੇ। ਦੂਜਿਆਂ ਨਾਲ ਰਾਜੀ ਖੁਸ਼ੀ ਰਹਿਣ ਦਾ ਵਸੀਲਾ ਪਿਆਰ ਹੈ। ਦੂਜਿਆਂ ਨੂੰ ਸਮਝਣਾ, ਸ਼ੁਭ ਕਾਮਨਾਵਾਂ ਅਤੇ ਦੂਜਿਆਂ ਦੀ ਦੈਵਿਕਤਾ ਦੀ ਕਦਰ ਕਰਨਾ ਹੀ ਪਿਆਰ ਹੈ। ਤੁਸੀਂ ਕਿਸੇ ਅਪਾਹਜ ਜਾਂ ਕੁੱਬੇ ਨਾਲ ਨਫ਼ਰਤ ਨਹੀਂ ਕਰੋਗੇ, ਤੁਸੀਂ ਉਸ ਨਾਲ ਹਮਦਰਦੀ ਕਰੋਗੇ। ਮਾਨਸਿਕ ਤੌਰ ਤੇ ਅਪਾਹਜ ਲੋਕਾਂ ਨਾਲ ਵੀ ਤੁਸੀਂ ਹਮਦਰਦੀ ਕਰੋਗੇ, ਕਿਉਂਕਿ ਉਹ ਨਕਾਰਾਤਮਕ ਹਾਲਾਤਾਂ ਦੀ ਦੇਣ ਹਨ। ਸਾਰਿਆਂ ਨੂੰ ਸਮਝਣ ਦਾ ਅਰਥ ਹੈ ਸਾਰਿਆਂ ਨੂੰ ਮਾਫ ਕਰ ਦੇਣਾ। ਦੂਜਿਆਂ ਦੀ ਸਫਲਤਾ, ਤਰੱਕੀ, ਖੁਸ਼ਕਿਸਮਤੀ ਤੇ ਖੁਸ਼ ਹੋਵੋ। ਅਜਿਹਾ ਕਰਕੇ ਤੁਸੀਂ ਖੁਸ਼ਕਿਸਮਤੀ ਨੂੰ ਆਪਣੇ ਵੱਲ ਆਉਣ ਦਾ ਸੱਦਾ ਦੇ ਰਹੇ ਹੋ। ਦੂਜਿਆਂ ਦੇ ਭਾਵਨਾਤਮਕ ਨਾਟਕ, ਨਖਰੇ ਜਾਂ ਮਕਰ ਅੱਗੇ ਨਾ ਝੁਕੋ। ਪਖੰਡ ਕਦੇ ਵੀ ਜਿੱਤ ਹਾਸਲ ਨਹੀਂ ਕਰਦੇ। ਪਾਇਦਾਨ ਨਾ ਬਣੋ। ਜੋ ਦਰੁਸਤ ਹੈ, ਉਸ ਨਾਲ ਜੁੜੇ ਰਹੋ। ਆਪਣੇ ਆਦਰਸ਼ਾਂ ਨਾਲ ਇਹ ਜਾਣ ਕੇ ਬੱਝੇ ਰਹੋ ਕਿ ਤੁਹਾਡੀ ਮਾਨਸਿਕ ਦ੍ਰਿਸ਼ਟੀ, ਜੋ ਤੁਹਾਨੂੰ ਸ਼ਾਂਤੀ, ਖੁਸ਼ੀ ਅਤੇ ਖੇੜਾ ਦਿੰਦੀ ਹੈ, ਹੀ ਦਰੁਸਤ, ਚੰਗੀ ਅਤੇ ਸੱਚੀ ਹੈ। ਜੋ ਤੁਹਾਨੂੰ ਸੁਖੀ ਕਰਦਾ ਹੈ, ਉਹ ਸਭ ਨੂੰ ਸੁਖੀ ਕਰਦਾ ਹੈ। ਤੁਸੀਂ ਕਿਸੇ ਮਨੁੱਖ ਨੂੰ ਵੱਧ ਤੋਂ ਵੱਧ ਕੀ ਦੇ ਸਕਦੇ ਹੋ? ਸਿਰਫ ਪਿਆਰ, ਸਿਹਤ, ਖੁਸ਼ੀ, ਸਭ ਬਖਸ਼ਿਸ਼ਾਂ ਜਿਨ੍ਹਾਂ ਦੀ ਤੁਸੀਂ ਆਪਣੇ ਲਈ ਇੱਛਾ ਰੱਖਦੇ ਹੋ, ਉਹਨਾਂ ਦੀ ਸਭਨਾਂ ਲਈ ਇੱਛਾ ਰੱਖਣਾ ਹੀ ਪਿਆਰ ਹੈ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।